ਸਹੀ ਆ।
ਉਧਰੋਂ ਇਧਰੋਂ ਬਿਆਸ ਆਉਂਦਾ ਨਾਲ, ਉਹ ਦੋਵੇਂ ਸੰਗਮ ਹੁੰਦੇ।
ਦੋਸਤੋ,
ਇਹ ਸੁਖਬੀਰ ਤੇ ਆਹ ਕਿਹੜਾ ਨਾਲਾ ਵਾ?
ਆਹ ਅਸੀਂ ਚੜੇ ਟਾਵਰ ਤੇ।
ਇਹ ਵਿੱਚੋਂ ਨਾਲੀਆਂ ਪਾਣੀ ਦੀਆਂ, ਇੱਧਰ ਉਧਰ ਐ ਨਿਕਲ ਆਉਂਦੀ।
ਸਾਹ ਚੜ ਗਿਆ ਸਾਨੂੰ। ਆਹ ਦੇਖੋ, ਆਹ ਵਿਊ ਜੇ, ਆਹ ਬਿਆਸ ਆ ਰਿਹਾ ਤੇ ਉਹ ਆ ਰਿਹਾ ਜੀ ਸਤਲੁਜ।
ਵਾਹ।
ਉਹ ਸਤਲੁਜ ਦਾ ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਇਹਦੇ ਚ ਪੈਂਦਾ,
ਸਾਰਾ ਇੱਥੇ ਇੱਥੇ ਮੱਝਾਂ ਚਰਦੀਆਂ ਹੁੰਦੀਆਂ।
ਉਹ ਦਿਖ ਰਿਹਾ ਦੂਰੋਂ।
ਇੱਥੇ ਆਉਂਦੀਆਂ ਮੱਝਾਂ।
ਤੇ ਆਹ ਸਾਰਾ ਹੀ ਮੰਡ ਦਾ ਏਰੀਆ।
ਤੂੰ ਹੁਣ ਨਾ ਬਿਲਕੁਲ ਡਿੱਗਣ ਵਾਲੇ ਕੰਮ ਨਾ।
ਨਹੀਂ ਨਹੀਂ, ਡਿੱਗਦੇ ਨਹੀਂ ਏਡੀ ਛੇਤੀ।
ਉਹ ਸਾਹਮਣੇ ਮਰੜ ਪਿੰਡ ਦਿਖ ਰਿਹਾ। ਉਹ ਸੁਖਬੀਰ, ਪਿੱਛੇ ਪਿੰਡ ਕਿਹੜਾ ਤੋਂ ਮਰੜ ਤੋਂ?
ਚਲੋ
ਮਰੜ ਤੋਂ ਹੈ ਨੀ ਪਿੱਛੇ।
ਇੱਕ ਉਹ ਪਿੱਛੇ ਪੁਰਾਣਾ ਪਿੰਡ ਆ ਮਰਾਣਾ।
ਨਹੀਂ, ਮਰਾਣਾ ਉਧਰਲੀ ਸਾਈਡ।
ਇਹ ਨਾ ਹਿੱਲਣ ਡਿਆ ਵਾ।
ਤੇ
ਦੱਸ ਕੀ ਲੈਂਦਾ ਤੇ।
ਆਹ ਦਰਿਆ ਵਾ, ਇਹਨਾਂ ਦਾ ਮਲਾਪ ਜਿੱਥੇ ਹੁੰਦਾ।
ਇਹ ਜੰਗਲੇ ਜਿਹੇ ਖਲੋਤੇ ਨੇ।
ਇੱਥੋਂ ਹੀ
ਭਾਈ ਗਲਾ ਇੱਥੋਂ ਬੜੀ ਵਧੀਆ ਹੋਣੀ।
ਇੱਥੋਂ ਲਾ।
ਮੁੜ ਕੇ ਇਹਨੂੰ ਜਦੋਂ ਅਸੀਂ ਘੁੰਮਦੇ ਆ, ਉਹ ਸਾਹਮਣੇ ਜਿੱਥੇ ਫੁੱਲ
ਇੱਥੇ ਲਾ। ਇੱਕ ਲਾ ਉਹਨਾਂ ਦੀ।
ਆਹ ਹੀ ਲਾ ਦੇ।
ਪ੍ਰਵਾਹ ਕੀਤੇ ਜਾਂਦੇ ਆ ਤੇ ਆ ਹਰੀਕੇ ਹੈਡ ਤੋਂ ਚਲੇ ਜਾਂਦਾ ਜਿੱਥੇ ਆ ਆਹ ਬਰਡ ਸੈਂਚੁਰੀ ਆ ਸਾਰੀ ਸਾਰੀ, ਬਹੁਤ ਸਾਰਾ ਜੰਗਲ ਆ।
ਨਹੀਂ, ਲਾ, ਉੱਥੇ ਬੜੀ ਵਧੀਆ ਹੋਣੀ।
ਵਾਹ, ਤੁਹਾਨੂੰ ਸਾਹਿਬ ਸਾਨੂੰ ਵਿਖਾ ਦਿਓ।
ਤੇ ਆਹ ਦੇਖੋ ਦੋਸਤ।
ਵਾਹ ਜੀ ਵਾਹ।
ਉਹ ਜਿੱਥੇ ਉੱਥੇ ਨਾ ਉੱਥੇ ਬੜੀ ਵਧੀਆ ਹੋਣੀ।
ਸਾਰੇ ਆਹ ਆ ਟਾਵਰ ਬਣਿਆ ਉੱਪਰ
ਇੱਧਰ ਨੂੰ
ਥੱਲੇ ਕਰਾ ਦੇ।
ਜਿੱਥੇ ਅਸੀਂ ਖੜੇ ਆ।
ਤੁਸੀਂ ਕਰਤਾ ਹੁਣ ਦੁਬਾਰਾ ਖਿੱਚ ਲੈਨੇ, ਕੋਈ ਨਹੀਂ ਭਾਜੀ ਨੂੰ।
ਬਹੁਤ ਹੀ ਪਿਆਰਾ ਵਿਊ, ਬਹੁਤ ਹੀ ਜ਼ਬਰਦਸਤ। ਇੱਥੇ ਸ਼ਿਕਾਰ ਬਹੁਤ ਜ਼ਿਆਦਾ ਆਊਗਾ।
ਚਲੋ ਆ ਜਾਓ ਹੁਣ।
ਤੇ
ਰੁਕ ਜਾ ਇੱਕ ਮਿੰਟ, ਭਾਜੀ ਨਾਲ ਫੋਟੋ ਤਾਂ ਖਿੱਚ ਕੇ, ਤੁਹਾਨੂੰ ਡਰ ਲੱਗੀ ਜਾਂਦਾ।
ਇੱਕ ਨਦੀ ਆ।
ਡਰ ਨਹੀਂ ਉਦਾਂ।
ਇੱਕ ਉਹ ਵੇਈ ਵੀ ਪੈ ਰਹੀ ਵਿੱਚ ਆ ਕੇ। ਇਹ ਸੰਗਮ ਬਹੁਤ ਪਿਆਰਾ ਸੰਗਮ।
ਨਹੀਂ, ਹੁਣ ਤੇ ਹਟ ਗਿਆ ਡਰ ਲੱਗਣੋਂ।